ਲਓ ਵੀ ਸੱਜਣੋ, ਪਸ਼ੂ ਦੇ ਮੱਝ ਚਾਹੇ ਗਾਂ ਗੀ, ਸੂਣ ਤੋਂ ਪਹਿਲਾਂ ਜੇ ਤੁਸੀਂ ਦਲੀਆ ਪਾਉਣਾ ਤਾਂ ਆਹ ਆਹ ਚੀਜ਼ਾਂ ਪਾ ਕੇ ਪਸ਼ੂ ਨੂੰ ਪਾਇਓ ਤੇ ਤੁਹਾਡਾ ਪਸ਼ੂ ਦਾ ਜਿਹੜਾ ਲੇਵਾ ਵੀ ਬਹੁਤ ਵਧੀਆ ਬਣੂਗਾ, ਚੌਂਕ ਵੀ ਬਹੁਤ ਆਊਗੀ ਪਸ਼ੂ ਦੇ ਵਿੱਚ ਤੇ ਕੋਈ ਵੀ ਦਿੱਕਤ ਨਹੀਂ ਆਉਣੀ। ਸੂਣ ਤੋਂ ਬਾਅਦ ਦੇ ਵਿੱਚ ਦੁੱਧ ਵੀ ਪੂਰਾ ਵਧੀਆ ਦਊਗੀ। ਕੀ ਕੀ ਚੀਜ਼ਾਂ ਪਾਉਣੀਆਂ ਆਪਾਂ ਵੀ ਬਣਾ ਕੇ ਲਿਆਉਣੇ ਅੱਜ। ਆਪਣੀ ਜਿਹੜੀ ਝੋਟੀ ਦਾ ਦੋ ਮਹੀਨੇ ਰਹਿ ਗਏ ਸੂਣ ਦੇ ਵਿੱਚ ਤੇ ਹੁਣ ਇਹ ਦਲੀਆ ਜਿਹੜਾ ਸਟਾਰਟ ਕਰਾਂਗੇ। ਕੀ ਕੀ ਚੀਜ਼ਾਂ ਪਾਈਆਂ ਇਹਦੇ ਚ ਤੁਹਾਨੂੰ ਦੱਸ ਦਿੰਦੇ ਆ। ਇੱਕ ਨੰਬਰ ਇੱਕ ਤੇ ਆਪਾਂ ਮੱਕੀ, ਕਣਕ ਤੇ ਸਰੋਂ ਇਹ ਆਪਾਂ ਬਰਾਬਰ ਦੀ ਮਾਤਰਾ ਦੇ ਵਿੱਚ ਲੈਤੀਆਂ, ਜਿਵੇਂ ਕਿ ਕਣਕ ਦਸ ਕਿਲੋ, ਮੱਕੀ ਦਸ ਕਿਲੋ, ਸਰੋਂ ਆ ਜਿਹੜੀ ਸਰੋਂ ਉਹ ਆਪਾਂ ਘੱਟ ਲੈਤੀ ਆ, ਪੰਜ ਕਿਲੋ ਲੈਤੀ ਆ ਵੀ ਜ਼ਿਆਦਾ ਕੜੱਤਣ ਨਾ ਹੋ ਜੇ ਤੇ ਫਿਰ ਪਸ਼ੂ ਖਾਂਦਾ ਨਹੀਂ ਹੈਗਾ। ਤੇ ਇਹਦੇ ਵਿੱਚ ਆਪਾਂ ਦਸ ਕਿਲੋ ਹੀ ਛੋਲੇ ਪਾਉਣੇ ਆ ਤੇ ਦਸ ਕਿਲੋ ਹੀ ਪਾਉਣੇ ਜੌਂ। ਜਦੋਂ ਰਹਿ ਗਿਆ ਤੁਹਾਡੇ ਪਸ਼ੂ ਦਾ ਇੱਕ ਮਹੀਨਾ ਸੂਣ ਦੇ ਵਿੱਚ, ਉਦੋਂ ਜਿਹੜੇ ਜੌਂ ਹੈ ਜੌਂ ਆਪਾਂ ਬੰਦ ਕਰ ਦਿੰਦੇ ਆ। ਬਾਕੀ ਦੀਆਂ ਚੀਜ਼ਾਂ ਜਿਵੇਂ ਕਿ ਮੱਕੀ ਹੋ ਗਈ, ਸਰੋਂ ਹੋ ਗਈ, ਛੋਲੇ, ਕਣਕ, ਇਹ ਚੀਜ਼ਾਂ ਆਪਾਂ ਸਾਰੀਆਂ ਸ਼ੁਰੂ ਰੱਖਣੀਆਂ ਨਾਲ ਨਾਲ। ਤੇ ਦੇਖਿਓ ਤੁਸੀਂ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਰਿਜ਼ਲਟ ਮਿਲਦਾ। ਆਪਾਂ ਪਹਿਲਾਂ ਵੀ ਦੋ ਪਸ਼ੂਆਂ ਤੇ ਟਰਾਈ ਕਰਿਆ ਸੀ ਤੇ ਹੁਣ ਆਪਾਂ ਅੱਜ ਬਣਾ ਕੇ ਲਿਆਉਣੇ ਆ ਤੇ ਵੇਖਿਓ ਤੁਸੀਂ, ਫਿਰ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਜਦੋਂ ਪਸ਼ੂ ਬਿਲਕੁਲ ਤਿਆਰ ਹੋ ਗਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬਹੁਤ ਕੰਮ ਦੀਆਂ ਚੀਜ਼ਾਂ ਹੁੰਦੀਆਂ।